ਚਵਰ ਛਤਰ ਤਖਤਾਂ ਦੇ ਮਾਲਕ, ਸਾਂਝੇ ਰਹਿਬਰ, ਸਭ ਨੂੰ ਸਾਂਝਾ ਉਪਦੇਸ਼ ਬਖਸ਼ਿਸ਼ ਕਰਨ ਵਾਲੇ, ਦਸ ਪਾਤਸ਼ਾਹੀਆਂ ਦੀ ਜੋਤ ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਜੀਆਂ ਦੀ ਪਾਵਨ ਪਵਿੱਤਰ ਹਜ਼ੂਰੀ ਅੰਦਰ ਬਿਰਾਜਮਾਨ ਸੁਭਾਇਮਾਨ ਸਤਿਗੁਰਾਂ ਦੀ ਸਾਜੀ ਔਰ ਨਿਵਾਜੀ ਗੁਰੂ ਪਿਆਰੇ ਗੁਰੂ ਸਵਾਰੀ ਸਾਧ ਸੰਗਤ ਜੀ, ਆਪ ਜੀ ਵੱਡੇ ਭਾਗਾਂ ਵਾਲੇ ਹੋ, ਜਿਨ੍ਹਾਂ ਤੇ ਕਿ ਸਤਿਗੁਰਾਂ ਨੇ ਅਪਾਰ ਰਹਿਮਤਾਂ ਬਖਸ਼ਿਸ਼ਾਂ ਕੀਤੀਆਂ। ਆਪ ਜੀ ਪਹੁੰਚ ਕਰਕੇ ਗੁਰੂ ਦਰਬਾਰਾਂ ਦੀਆਂ ਹਾਜ਼ਰੀਆਂ ਭਰ ਰਹੇ। ਆਪ ਜੀਆਂ ਨੇ ਸ੍ਰੀ ਸੁਖਮਨੀ ਸਾਹਿਬ ਜੀਆਂ ਦੇ ਜਾਪ ਸਰਵਣ ਕੀਤੇ। ਆਓ ਹੁਣ ਪਹਿਲੇ ਪਾਤਸ਼ਾਹ ਧੰਨ ਸ਼੍ਰੀ ਗੁਰੂ ਨਾਨਕ ਪਾਤਸ਼ਾਹ ਜੀਆਂ ਦੇ ਇਤਿਹਾਸ ਨੂੰ ਵਿਚਾਰਨਾ ਕਰੀਏ। ਕੱਲ੍ਹ ਦੇ ਦੀਵਾਨਾਂ ਅੰਦਰ ਆਪਾਂ ਵਿਚਾਰਿਆ, ਕਸ਼ਮੀਰ ਦੀ ਧਰਤੀ ਤੇ ਇੱਕ ਬਹੁਤ ਹੀ ਵੱਡਾ ਵਿਦਵਾਨ ਪੰਡਤ ਰਹਿੰਦਾ ਸੀ। ਉਹਦੇ ਮਨ ਵਿੱਚ ਹੰਕਾਰ ਬਹੁਤ ਸੀ, ਮੈਂ ਬਹੁਤ ਗ੍ਰੰਥ ਪੜ੍ਹੇ ਐ, ਬਹੁਤ ਵੇਦ ਪੜ੍ਹੇ ਐ, ਬਹੁਤਾਂ ਬਹੁਤੀਆਂ ਪੁਸਤਕਾਂ ਪੜ੍ਹੀਆਂ ਨੇ। ਤੇ ਇੰਨਾ ਹੰਕਾਰ ਸੀ, ਜਿਹੜੀ ਪੁਸਤਕ ਪੜ੍ਹੀ ਹੁੰਦੀ ਸੀ, ਜਿਹੜਾ ਕਹਿੰਦੇ ਵੇਦ ਗ੍ਰੰਥ ਪੜ੍ਹੇ ਹੁੰਦੇ ਸਨ ਨਾ, ਆਪਣੇ ਨਾਲ ਕਹਿੰਦੇ ਦੋ ਊਠ ਰੱਖੇ ਹੋਏ ਸੀ। ਉਹਨਾਂ ਊਠਾਂ ਤੇ ਕਹਿੰਦੇ ਸਭ ਪੁਸਤਕਾਂ ਗ੍ਰੰਥ ਵੇਦ ਲੱਦੇ ਹੁੰਦੇ ਸਨ। ਗੁਰੂ ਪਿਆਰੋ ਆਪਣੇ ਨਾਲ ਹੀ ਰੱਖਦਾ ਸੀ। ਤੇ ਗੁਰੂ ਨਾਨਕ ਪਾਤਸ਼ਾਹ ਨੇ ਉਸ ਪੰਡਤ ਨੂੰ ਕਹਿੰਦੇ ਗਿਆਨ ਦਿੰਦਿਆਂ ਆਖਿਆ, ਇਹ ਤੇਰੇ ਦੁਆਰਾ ਕਹਿੰਦੇ ਪੜ੍ਹੀਆਂ ਪੁਸਤਕਾਂ ਕਿਸੇ ਕੰਮ ਨਹੀਂ, ਪੜ੍ਹੇ ਗ੍ਰੰਥ ਵੇਦ ਕਿਸੇ ਕੰਮ ਦੇ ਵਿੱਚ ਨਹੀਂ, ਜੇ ਤੂੰ ਨਾਮ ਨਾ ਜਪਿਆ, ਜੇ ਤੂੰ ਉਸ ਕਰਤਾਰ ਦੀ ਬੰਦਗੀ ਨਾ ਕੀਤੀ, ਉਹਦੇ ਕਹਿੰਦੇ ਉਸ ਮਾਲਕ ਦੇ ਵੱਲੋਂ ਦਿੱਤੇ ਹੁਕਮਾਂ ਤੇ ਨਾ ਚੱਲਿਆ, ਸੱਚ ਦੇ ਰਾਹ ਤੇ ਨਾ ਚੱਲਿਆ, ਇੰਝ ਹੀ ਭਟਕਦਾ ਰਿਹਾ। ਕਹਿੰਦੇ ਤੇਰੇ ਦੁਆਰਾ ਪੜ੍ਹੇ ਗ੍ਰੰਥ ਪੁਸਤਕਾਂ ਵੇਦ ਕਿਸੇ ਕੰਮ ਨਹੀਂ, ਪੜ੍ਹ ਪੜ੍ਹ ਗੱਡੀ ਲੱਦੀ ਹੈ। ਅਲਮਾਰੀਆਂ ਭਰੀ ਰੱਖ, ਕਹਿੰਦੇ ਦੋ ਦੇ ਵੀ ਚਾਹੇ ਕਹਿੰਦੇ ਦੁੱਗਣੇ, ਇਸ ਤੋਂ ਵੀ ਦੁੱਗਣੇ ਊਠ ਕਰਦੇ ਆਪਣੇ ਨਾਲ, ਉਹਨਾਂ ਤੇ ਵੀ ਗ੍ਰੰਥ ਲੱਦੀ ਫਿਰ। ਤੇ ਗੁਰੂ ਪਿਆਰ ਵਾਲਿਓ ਕਹਿੰਦੇ ਬੇੜੀਆਂ ਵੀ ਭਰ ਲਾ ਚਾਹੇ, ਪਰ ਉਹ ਕਿਸੇ ਕੰਮ ਵਿੱਚ ਨਹੀਂ ਜੇ ਤੇਰੇ ਕੋਲ ਹਰੀ ਦਾ ਨਾਮ ਨਹੀਂ, ਜਸ ਨਹੀਂ ਤੇਰੇ ਕੋਲ। ਜਦੋਂ ਸੱਚ ਦੇ ਉਪਦੇਸ਼ ਦਿੱਤੇ ਸਨ ਗੁਰੂ ਨਾਨਕ ਪਾਤਸ਼ਾਹ ਨੇ, ਫਿਰ ਪੰਡਤ ਨੇ ਕਹਿ ਦਿੱਤਾ, ਮੈਂ ਗੁਰੂ ਧਾਰਨ ਕਿਹੜਾ ਕਰਾਂ?
ਗੁਰੂ ਨਾਨਕ ਪਾਤਸ਼ਾਹ ਜਾਣਦੇ ਸਨ, ਹਜੇ ਵੀ ਹੰਕਾਰ ਚੱਕੀ ਫਿਰਦਾ ਮਨ ਵਿੱਚ। ਜੰਗਲਾਂ ਵੱਲ ਹੱਥ ਕਰ ਦਿੱਤਾ ਸੀ ਗੁਰੂ ਨਾਨਕ ਪਾਤਸ਼ਾਹ ਨੇ, ਕਹਿੰਦੇ ਇਸ ਰਸਤੇ ਚੱਲ ਜਾ, ਉੱਥੇ ਸਤਪੁਰਸ਼ ਬੈਠੇ ਨੇ, ਉਹ ਤੈਨੂੰ ਦੱਸ ਦੇਣਗੇ, ਤੈਨੂੰ ਤੇਰਾ ਗੁਰੂ ਮਿਲਾ ਦੇਣਗੇ। ਜਦੋਂ ਪਹੁੰਚਿਆ ਸੀ ਉਹਨਾਂ ਸਤਪੁਰਸ਼ਾਂ ਮਹਾਂਪੁਰਸ਼ਾਂ ਦੇ ਕੋਲ ਉਹ ਪੰਡਤ, ਤੇ ਪੰਡਤਾਂ ਨੇ ਅੱਗੇ ਨੂੰ ਹੱਥ ਕਰ ਦਿੱਤਾ, ਅੱਗੇ ਜਾ ਇੱਕ ਘਰ ਆਵੇਗਾ, ਉੱਥੇ ਤੈਨੂੰ ਤੇਰਾ ਗੁਰੂ ਮਿਲੇਗਾ। ਜਦੋਂ ਉਸ ਘਰ ਵਿੱਚ ਪਹੁੰਚਿਆ ਸੀ ਪੰਡਤ, ਉੱਥੇ ਇੱਕ ਗੁਰੂ ਪਿਆਰ ਵਾਲਿਓ ਸੋਹਣੀ ਹਾਰ ਸ਼ਿੰਗਾਰ ਕੀਤੀ ਹੋਈ ਔਰਤ ਵਿਖਾਈ ਦਿੱਤੀ ਸੀ ਉਸ ਪੰਡਤ ਨੂੰ। ਤੇ ਗੁਰੂ ਪਿਆਰ ਵਾਲੇ ਜਦੋਂ ਪੰਡਤ ਨੇ ਆਪਣਾ ਸੀਸ, ਆਪਣਾ ਸਿਰ ਕਹਿ ਲਈਏ, ਉਸ ਔਰਤ ਵੱਲ ਝੁਕਾਉਣਾ ਕੀਤਾ ਸੀ, ਉਸ ਹਾਰ ਸ਼ਿੰਗਾਰ ਵਾਲੀ ਔਰਤ ਨੇ ਜੁੱਤੀ ਕੱਢ ਕੇ ਨਾ ਪੈਰ ਚੋਂ ਪੰਡਤ ਦੇ ਸਿਰ ਵਿੱਚ ਮਾਰੀ ਸੀ। ਤੇ ਪੰਡਤ ਡਰਦਾ ਮਾਰਾ ਗੁਰੂ ਪਿਆਰ ਵਾਲਿਓ ਪਿੱਛੇ ਨੂੰ ਮੁੜਦਾ ਹੋਇਆ ਉਹਨਾਂ ਸਤਪੁਰਸ਼ਾਂ ਦੇ ਕੋਲ ਆਇਆ। ਕਹਿੰਦੇ ਮੈਂ ਤੇ ਤੁਹਾਨੂੰ ਆਖਿਆ ਸੀ ਮੈਨੂੰ ਮੇਰਾ ਗੁਰੂ ਮਿਲਾ ਦਿਓ, ਕਹਿੰਦੇ ਤੁਸੀਂ ਤੇ ਐਸੇ ਘਰ ਵਿੱਚ ਭੇਜ ਦਿੱਤਾ ਜਿੱਥੇ ਸੋਹਣੀ ਹਾਰ ਸ਼ਿੰਗਾਰ ਕੀਤੀ ਹੋਈ ਔਰਤ ਸੀ। ਕਹਿੰਦੇ ਜਦੋਂ ਮੈਂ ਆਪਣਾ ਸੀਸ ਨਿਵਾਇਆ ਗੁਰੂ ਜਾਣ ਕੇ, ਕਹਿੰਦੇ ਮੇਰੇ ਸਿਰ ਵਿੱਚ ਜੁੱਤੀਆਂ ਪਈਆਂ, ਜੁੱਤੀਆਂ। ਉਹ ਸਤਪੁਰਸ਼ ਹੱਸਣ ਲੱਗ ਪਏ, ਕਹਿੰਦੇ ਪੰਡਤਾ ਇੱਕ ਤੇ ਹੁੰਦਾ ਗੁਰੂ ਧਾਰਨ ਕਰਨਾ, ਤੂੰ ਤੇ ਪਹਿਲਾਂ ਹੀ ਧਾਰਿਆ ਹੋਇਆ, ਜਿਹੜਾ ਗੁਰੂ ਤੂੰ ਧਾਰਿਆ ਹੋਇਆ ਨਾ, ਕਹਿੰਦੇ ਉਹ ਅਸਲ ਵਿੱਚ ਔਰਤ ਨਹੀਂ ਸੀ, ਔਰਤ ਔਰਤ ਰੂਪੀ ਕਹਿੰਦੇ ਮਾਇਆ ਸੀ। ਤੂੰ ਮਾਇਆ ਵਿੱਚ ਆਪਣਾ ਮਨ ਲਾਇਆ ਹੋਇਆ, ਆਪਣਾ ਜੀਵਨ ਲਾਇਆ ਹੋਇਆ ਮਾਇਆ ਦੇ ਵਿੱਚ। ਇਹ ਮਾਇਆ ਮਮਤਾ ਮੋਹਣੀ ਜਿਨ ਬਿਨ ਦੰਤਾਂ ਜਗ ਖਾਇਆ। ਕਿ ਜਿਹੜੀ ਮਾਇਆ ਨਾ ਬਿਨਾਂ ਦੰਦਾਂ ਤੋਂ ਖਾਂਦੀ ਹੈ, ਜਿਹੜੀ ਰੱਬ ਤੋਂ ਦੂਰ ਕਰਦੀ ਹੈ, ਅਸਲ ਵਿੱਚ ਉਹ ਹਰ ਇੱਕ ਚੀਜ਼ ਮਾਇਆ ਹੁੰਦੀ ਹੈ। ਕੱਲੀ ਪੈਸਾ ਮਾਇਆ ਨਹੀਂ ਹੋਇਆ ਕਰਦੀ ਗੁਰੂ ਪਿਆਰ ਵਾਲਾ। ਜਿਸ ਚੀਜ਼ ਕਰਕੇ, ਜਿਸ ਵਸਤੂ ਕਰਕੇ ਅਸੀਂ ਰੱਬ ਤੋਂ ਦੂਰ ਹੋ ਹੁੰਨੇ ਆ ਨਾ, ਕਹਿੰਦੇ ਹਰ ਇੱਕ ਚੀਜ਼ ਮਾਇਆ ਹੈ, ਮਾਇਆ ਹੈ। ਉਹ ਸਤਪੁਰਸ਼ ਕਹਿੰਦੇ ਤੂੰ ਆਪਣਾ ਚਿੱਤ ਮਾਇਆ ਨਾਲ ਹੀ ਲਾਇਆ ਹੋਇਆ, ਤੈਨੂੰ ਮਾਇਆ ਦੇ ਦਰਸ਼ਨ ਕਰਾ ਦਿੱਤੇ। ਕਹਿੰਦੇ ਜਾ ਫਿਰ ਪਾ ਲੈ ਆਪਣੀ ਮਾਇਆ ਗੁਰੂ ਨੂੰ। ਉਹ ਪੰਡਤ ਸ਼ਰਮਿੰਦਗੀ ਵਿੱਚ ਗੁਰੂ ਪਿਆਰ ਵਾਲ ਸਤਪੁਰਸ਼ਾਂ ਨੂੰ ਕਹਿਣ ਲੱਗਾ, ਮੈਨੂੰ ਮੇਰੇ ਸੱਚੇ ਗੁਰੂ ਨਾਲ ਮਿਲਾ ਦਿਓ। ਉਹ ਸਤਪੁਰਸ਼ ਕਹਿੰਦੇ ਜਿਹਨੇ ਕਹਿੰਦੇ ਤੈਨੂੰ ਆਖਿਆ ਨਾ ਵੀ ਗੁਰੂ ਧਾਰਨ ਕਰ ਲਾ, ਉਹ ਕਹਿੰਦੇ ਭਲਿਆ ਉਸੇ ਨੂੰ ਕਹਿ ਦੇਣਾ ਸੀ। ਉਹ ਰੱਬ ਰੂਪੀ ਗੁਰੂ ਨਾਨਕ ਪਾਤਸ਼ਾਹ ਕਹਿੰਦੇ ਧਰਤੀ ਤੇ ਇਸ ਸੰਸਾਰ ਨੂੰ ਤਾਰਨ ਵਾਸਤੇ ਆਏ ਐ। ਗੁਰੂ ਨਾਨਕ ਪਾਤਸ਼ਾਹ ਦੇ ਚਰਨ ਪਕੜ ਲੈਣੇ ਸੀ ਜੇ ਚੱਜਦਾ ਹੁੰਦਾ ਤੂੰ। ਕਹਿੰਦੇ ਹੁਣ ਵੀ ਟਾਈਮ ਨਹੀਂ, ਡੁੱਲੇ ਬੇਰਾਂ ਦਾ ਕੁਝ ਨਹੀਂ ਵਿਗੜਿਆ। ਕਹਿੰਦੇ ਜਾ ਗੁਰੂ ਨਾਨਕ ਪਾਤਸ਼ਾਹ ਦੇ ਕੋਲ ਜਾ, ਕਹਿੰਦੇ ਮਾਫੀ ਮੰਗ ਲਾ ਜਾ ਕੇ, ਮੇਥੋਂ ਭੁੱਲ ਹੋ ਗਈ, ਤੁਹਾਨੂੰ ਪਛਾਣ ਨਹੀਂ ਸਕਿਆ। ਕਹਿੰਦੇ ਹੁਣ ਪੰਡਤ ਨੇ ਦੇਰੀ ਨਾ ਕੀਤੀ।
ਦੇਰੀ ਨਾ ਕਰਕੇ ਨਾ ਗੁਰੂ ਪਿਆਰ ਵਾਲਿਓ ਗੁਰੂ ਨਾਨਕ ਪਾਤਸ਼ਾਹ ਕੋਲ ਪਹੁੰਚ ਕੇ ਕਹਿੰਦੇ ਹੁਣ ਕੁਝ ਨਹੀਂ ਕੀਤਾ, ਕੋਈ ਸਵਾਲ ਨਹੀਂ ਕੀਤਾ, ਕੋਈ ਜਵਾਬ ਨਹੀਂ ਦਿੱਤਾ, ਸਿੱਧਾ ਗੁਰੂ ਨਾਨਕ ਪਾਤਸ਼ਾਹ ਦੇ ਚਰਨਾਂ ਨਾਲ ਲਿਪਟ ਗਿਆ ਉਹ ਪੰਡਤ। ਤੇ ਚਰਨ ਪਕੜ ਕੇ ਕਹਿਣ ਲੱਗਾ, ਹੇ ਸ੍ਰੀ ਗੁਰੂ ਨਾਨਕ ਪਾਤਸ਼ਾਹ, ਮੈਨੂੰ ਬਖਸ਼ ਦਿਓ, ਮੈਨੂੰ ਮਾਫ ਕਰ ਦਿਓ, ਮੇਰੇ ਤੋਂ ਬਹੁਤੀ ਵੱਡੀ ਭੁੱਲ ਹੋ ਗਈ, ਮੈਂ ਤੁਹਾਡੀ ਪਛਾਣ ਨਹੀਂ ਕਰ ਸਕਿਆ, ਮੇਰੇ ਤੇ ਅੱਜ ਤੋਂ ਤੁਸੀਂ ਗੁਰੂ ਹੋ। ਆਖੋ ਸਤਨਾਮ। ਕਿਤੇ ਆਪਾਂ ਮੰਨਾਂਗੇ ਵੀ ਗੁਰੂ ਨਾਨਕ ਪਾਤਸ਼ਾਹ ਸਾਡੇ ਗੁਰੂ ਆ? ਜੇ ਉਹਨਾਂ ਦੀ ਬਾਤ ਨੂੰ, ਗੱਲਾਂ ਨੂੰ ਮੰਨਦੇ ਆ ਤੇ ਫੇਰ ਤੇ ਸਾਡੇ ਗੁਰੂ ਗੁਰੂ ਨਾਨਕ ਪਾਤਸ਼ਾਹ ਨੇ, ਗੁਰੂ ਗ੍ਰੰਥ ਸਾਹਿਬ ਜੀ ਨੇ, ਗੁਰੂ ਪਿਆਰ ਵਾਲਿਓ। ਇਸ ਕਰਕੇ ਉਹ ਪੰਡਤ ਲਿਪਟਿਆ ਚਰਨਾਂ ਨਾਲ, ਚਰਨ ਪਕੜ ਕੇ ਕਹਿਣ ਲੱਗਾ, ਅੱਜ ਤੋਂ ਮੇਰੇ ਤੁਸਾਂ ਗੁਰੂ ਹੋ। ਗੁਰੂ ਨਾਨਕ ਪਾਤਸ਼ਾਹ ਨੇ ਫਿਰ ਚਰਨ ਪੌਲ ਛਕਾਈ। ਅੱਜ ਖੰਡੇ ਬਾਟੇ ਦਾ ਅੰਮ੍ਰਿਤ ਛਕਾਇਆ ਜਾਂਦਾ, ਉਸ ਟਾਈਮ ਦੇ ਵਿੱਚ ਗੁਰੂ ਸਾਹਿਬਾਨਾਂ ਦੇ ਵੱਲੋਂ ਚਰਨ ਪਹੁਲ ਆਪਣੇ ਸਿੱਖਾਂ ਨੂੰ ਸਿਖਾਈ ਜਾਂ ਸਿਖਾਈ ਜਾਂਦੀ ਸੀ। ਤੇ ਗੁਰੂ ਪਿਆਰ ਵਾਲਿਓ, ਉਹ ਕਹਿੰਦੇ ਲੋਕੀ ਕਹਿੰਦੇ ਗੁਰੂ ਨਾਨਕ ਪਾਤਸ਼ਾਹ ਨੂੰ ਪਿਆਰ ਕਰਨ ਵਾਲੇ ਗੁਰੂ ਨਾਨਕ ਪਾਤਸ਼ਾਹ ਦੇ ਸਿੱਖ ਬਣ ਜਾਇਆ ਕਰਦੇ ਸਨ। ਅੱਜ ਕਹਿ ਦਈਏ ਨਾ ਵੀ ਤੂੰ ਨਸ਼ੇ ਵਗੈਰਾ ਛੱਡ ਦੇ ਭਾਈ, ਆ ਖੰਡੇ ਬਾਟੇ ਦੀ ਪੌਲ ਛਕ ਲਾ, ਤੇ ਕਈ ਕਹਿ ਦਿੰਦੇ ਆ ਵੀ ਜਿਹੜੇ ਗੁਰੂ ਨਾਨਕ ਪਾਤਸ਼ਾਹ ਦੇ ਵੇਲੇ ਸਿੱਖ ਹੋਇਆ ਉਹਨਾਂ ਨੇ ਕਿਹੜਾ ਅੰਮ੍ਰਿਤ ਛਕਿਆ ਸੀ। ਤੇ ਗੁਰੂ ਪਿਆਰ ਵਾਲਿਓ, ਫਰਕ ਇੰਨਾ ਕੁ ਹੈ, ਕਹਿੰਦੇ ਕਲਗੀਧਰ ਪਾਤਸ਼ਾਹ ਨੇ ਸਾਨੂੰ ਚਰਨ ਪਹੁਲ ਤੋਂ ਤੋੜ ਕੇ ਖੰਡੇ ਬਾਟੇ ਦੀ ਉਸ ਪਹੁਲ ਦੇ ਨਾਲ ਲਾਇਆ, ਅੰਮ੍ਰਿਤ ਦੇ ਨਾਲ ਜੋੜਿਆ ਵੀ ਅੰਮ੍ਰਿਤ ਛਕੋ। ਕਹਿੰਦੇ ਅੰਮ੍ਰਿਤ ਗੁਰੂ ਨਾਨਕ ਪਾਤਸ਼ਾਹ ਵੇਲੇ ਕਿਹੜਾ ਸੀ? ਚਰਨਾਂ ਦੀ ਪਹੁਲ ਹੈ। ਉਦੋਂ ਵੀ ਅੰਮ੍ਰਿਤ ਸੀ। ਗੁਰੂ ਸਾਹਿਬਾਨਾਂ ਦੀ ਚਰਨ ਪਹੁਲ ਕਿਤੇ ਪ੍ਰਾਪਤ ਹੋ ਜਾਣੀ ਕੋਈ ਸੌਖੀ ਗੱਲ ਹੈ? ਭਾਗਾਂ ਵਾਲਿਆਂ ਨੂੰ ਪ੍ਰਾਪਤ ਹੋਇਆ ਕਰਦੀ ਸੀ। ਕਹਿੰਦੇ ਮਤ ਕਿਹਾ ਕਰੋ ਵੀ ਉਦੋਂ ਕਿਹੜਾ ਅੰਮ੍ਰਿਤ ਛਕਾਇਆ ਜਾਂਦਾ ਸੀ, ਉਦੋਂ ਵੀ ਅੰਮ੍ਰਿਤ ਸੀ, ਉਦੋਂ ਚਰਨ ਪਹੁਲ ਸੀ, ਅੱਜ ਖੰਡੇ ਬਾਟੇ ਦੀ ਪਹੁਲ ਹੈ ਗੁਰੂ ਪਿਆਰ ਵਾਲੇ। ਉਸ ਕਰਕੇ ਗੁਰੂ ਨਾਨਕ ਪਾਤਸ਼ਾਹ ਦਾ ਸਿੱਖ ਬਣ ਗਿਆ ਉਹ ਪੰਡਤ, ਤੇ ਬਾਕੀ ਲੋਕੀ ਵੀ ਕਹਿੰਦੇ ਗੁਰੂ ਨਾਨਕ ਪਾਤਸ਼ਾਹ ਦਾ ਜਸ ਕਰਨ ਲੱਗੇ। ਗੁਰੂ ਨਾਨਕ ਪਾਤਸ਼ਾਹ ਹੁਣ ਅੱਗੇ ਨੂੰ ਚੱਲੇ। ਪੰਡਤ ਨੂੰ ਸਿੱਧੇ ਰਸਤੇ ਪਾ ਕੇ, ਕਸ਼ਮੀਰ ਦੇ ਲੋਕਾਂ ਨੂੰ ਸਿੱਧੇ ਰਸਤੇ ਪਾ ਕੇ, ਨਾਮ ਦੇ ਨਾਲ ਸੱਚ ਦੇ ਨਾਲ ਜੋੜ ਕਰਕੇ ਗੁਰੂ ਨਾਨਕ ਪਾਤਸ਼ਾਹ ਅੱਗੇ ਨੂੰ ਚਾਲੇ ਪਾਉਂਦੇ ਐ। ਕਹਿੰਦੇ ਦਰਿਆ ਸਿੰਧ ਦੇ ਉਰਲੇ ਪਾਸੇ ਨੂੰ ਨਾ ਪੱਚੀ ਕੋਹਾਂ ਤੇ ਸਥਾਨ ਹੈ। ਕਿਰਪਾ ਦੇ ਭੰਡਾਰ ਗੁਰੂ ਨਾਨਕ ਪਾਤਸ਼ਾਹ ਨੇ ਉੱਥੋਂ ਇੱਕ ਉੱਚਾ ਪਹਾੜ ਵੇਖਿਆ, ਜਿਹਦੀ ਚ ਕਹਿੰਦੇ ਚੜ੍ਹਾਈ ਸੀ ਨਾ ਜਿਹੜੀ ਇੱਕ ਕੋਹ ਭਰ ਸੀ। ਵੀ ਚੜ੍ਹਾਈ ਕਿੰਨੀ ਕੁ ਹੈ? ਕਹਿੰਦੇ ਇੱਕ ਕੋਹ ਭਰ ਚੜ੍ਹਾਈ ਸੀ ਉਸ ਪਰਬਤ ਦੀ, ਉਸ ਪਹਾੜ ਦੀ। ਗੁਰੂ ਨਾਨਕ ਪਾਤਸ਼ਾਹ ਜੀ ਉਸ ਪਹਾੜ ਦੇ ਕੋਲ ਜਾ ਕੇ ਨੀਚੇ ਬੈਠ ਗਏ ਗੁਰੂ ਪਿਆਰ ਵਾਲੇ ਜੜ ਦੇ ਵਿੱਚ।
ਗੁਰੂ ਨਾਨਕ ਪਾਤਸ਼ਾਹ ਤੇ ਨਾਲ ਦੋਨੋਂ ਸਾਥੀ ਕਹਿੰਦੇ ਉਸ ਪਹਾੜ ਦੇ ਕੋਲ ਜਦੋਂ ਬੈਠੇ ਨਾ, ਤੇ ਭਾਈ ਮਰਦਾਨਾ ਜੀ ਕਹਿੰਦੇ ਕਹਿੰਦੇ ਮਾਲਕ ਜੀ, ਗੁਰੂ ਨਾਨਕ ਪਾਤਸ਼ਾਹ ਜੀ, ਭੁੱਖ ਲੱਗੀ ਹੈ, ਜੇ ਕੁਝ ਛਕਣ ਵਾਸਤੇ ਮਿਲ ਜਾਂਦਾ ਨਾ ਤੇ ਠੀਕ ਸੀ। ਗੁਰੂ ਨਾਨਕ ਪਾਤਸ਼ਾਹ ਕਹਿੰਦੇ ਜਿਸ ਮਾਲਕ ਦੀ ਓਟ ਲੈ ਕੇ ਚੱਲਦੇ ਪਏ ਆ ਨਾ ਆਪਾਂ, ਉਸ ਮਾਲਕ ਨੇ ਸਾਡਾ ਰਿਜ਼ਕ ਦਾ ਪ੍ਰਬੰਧ ਕਰ ਦੇਣਾ, ਕਹਿੰਦੇ ਫਿਕਰ ਨਾ ਕਰ। ਗੁਰੂ ਨਾਨਕ ਪਾਤਸ਼ਾਹ ਨੇ ਭਾਈ ਮਰਦਾਨੇ ਨੂੰ ਆਖਿਆ, ਫਿਕਰ ਨਾ ਕਰ, ਚਿੱਤ ਜੋੜ ਕੇ ਰੱਖ ਉਸ ਮਾਲਕ ਨਾਲ। ਤੇ ਗੁਰੂ ਪਿਆਰ ਵਾਲਿਓ ਵਾਹਿਗੁਰੂ ਵਾਹਿਗੁਰੂ ਜਪਦੇ ਰਹੇ। ਇੱਕ ਪੁਰਸ਼ ਕਹਿੰਦੇ ਪ੍ਰਸ਼ਾਦਾ ਲੈ ਕੇ ਗੁਰੂ ਨਾਨਕ ਪਾਤਸ਼ਾਹ ਦੇ ਚਰਨਾਂ ਵਿੱਚ ਪਹੁੰਚ ਗਿਆ ਤੇ ਪ੍ਰਸ਼ਾਦਾ ਪਾਣੀ ਛਕਿਆ ਗੁਰੂ ਪਿਆਰ ਵਾਲਿਓ। ਤੇ ਗੁਰੂ ਪਿਆਰ ਵਾਲਿਓ ਕਹਿੰਦੇ ਪ੍ਰਸ਼ਾਦਾ ਤੇ ਲੈ ਕੇ ਆਇਆ ਪਰ ਪਾਣੀ ਨਹੀਂ ਲੈ ਕੇ ਆਇਆ। ਪ੍ਰਸ਼ਾਦਾ ਛਕਿਆ, ਪ੍ਰਸ਼ਾਦਾ ਛਕਣ ਤੋਂ ਬਾਅਦ ਭਾਈ ਮਰਦਾਨਾ ਜੀ ਕਹਿੰਦੇ ਮਾਲਕ ਜੀ ਪ੍ਰਸ਼ਾਦਾ ਤੇ ਛਕ ਲਿਆ, ਭੁੱਖ ਤੇ ਮਿਟ ਗਈ ਹੈ, ਹੁਣ ਤ੍ਰੇਹ ਸਤਾ ਰਹੀ ਹੈ, ਹੁਣ ਪਾਣੀ ਦੀ ਤ੍ਰੇਹ ਲੱਗੀ ਹੋਈ ਹੈ। ਕਹਿੰਦੇ ਜੇ ਕਿਤੇ ਪਾਣੀ ਮਿਲ ਜੇ ਨਾ, ਕਹਿੰਦੇ ਮੇਰੀ ਪਿਆਸ ਬੁਝ ਜਾਵੇ, ਤ੍ਰੇਹ ਮਿਟ ਜਾਵੇ। ਗੁਰੂ ਨਾਨਕ ਪਾਤਸ਼ਾਹ ਕਹਿੰਦੇ ਜਿਸ ਤਰ੍ਹਾਂ ਭੋਜਨ ਮਿਲਿਆ, ਭੁੱਖ ਮਿਟ ਗਈ ਹੈ, ਕਹਿੰਦੇ ਇਦਾਂ ਹੀ ਪਾਣੀ ਮਿਲ ਜਾਣਾ ਹੈ। ਭਾਈ ਮਰਦਾਨਿਆ, ਭਾਈ ਮਰਦਾਨਾ ਜੀ ਕਹਿੰਦੇ ਮਾਲਕ ਜੀ ਰਿਹਾ ਨਹੀਂ ਜਾ ਰਿਹਾ, ਰਿਹਾ ਨਹੀਂ ਜਾ ਰਿਹਾ, ਪ੍ਰਸ਼ਾਦਾ ਤੇ ਛਕ ਲਿਆ, ਹੁਣ ਪਾਣੀ ਦੀ ਮੰਗ ਕਰਦਾ ਸਰੀਰ। ਗੁਰੂ ਨਾਨਕ ਪਾਤਸ਼ਾਹ ਕਹਿੰਦੇ ਪਾਣੀ ਵੀ ਨੇੜੇ ਹੀ ਹੈ, ਕੋਈ ਦੂਰ ਨਹੀਂ ਹੈ। ਭਾਈ ਮਰਦਾਨਾ ਜੀ ਨੇ ਆਸੇ-ਪਾਸੇ ਨਿਗਾਹ ਮਾਰੀ ਹੈ ਵੀ ਕਿਤੇ ਪਾਣੀ ਨਜ਼ਰ ਆ ਜੇ। ਤੇ ਗੁਰੂ ਪਿਆਰ ਵਾਲਿਓ ਕਹਿੰਦੇ ਭਾਈ ਮਰਦਾਨਾ ਜੀ ਨੂੰ ਕਿਤੇ ਵੀ ਪਾਣੀ ਨਜ਼ਰ ਨਹੀਂ ਆਇਆ। ਆਖਰ ਨੂੰ ਕਹਿੰਦੇ ਭਾਈ ਮਰਦਾਨਾ ਜੀ ਨੇ ਹੱਥ ਜੋੜ ਕੇ ਕਿਹਾ, ਸ੍ਰੀ ਗੁਰੂ ਨਾਨਕ ਪਾਤਸ਼ਾਹ ਜੀ, ਮੇਰੇ ਮਾਲਕ ਜੀ ਤੁਹਾਨੂੰ ਸਭ ਪਤਾ ਹੈ ਵੀ ਕਿੱਥੇ ਕੁ ਹੈ ਪਾਣੀ, ਜੇ ਤੁਸਾਂ ਆਖਿਆ ਨਾ ਆਪਣੇ ਨੇੜੇ ਹੀ ਹੈ, ਕਹਿੰਦੇ ਨੇੜੇ ਹੀ ਹੋਵੇਗਾ, ਦੂਰ ਨਹੀਂ ਹੋਵੇਗਾ। ਗੁਰੂ ਨਾਨਕ ਪਾਤਸ਼ਾਹ ਕਹਿੰਦੇ ਭਾਈ ਮਰਦਾਨਿਆ ਨੇੜੇ ਹੀ ਹੈ, ਆ ਜਿਹੜਾ ਪਹਾੜ ਵੇਖਦਾ ਪਿਆ ਨਾ, ਕਹਿੰਦੇ ਚੜ੍ਹ ਜਾ ਪਹਾੜ ਦੇ ਉੱਪਰ। ਉੱਪਰ ਇੱਕ ਫਕੀਰ ਰਹਿੰਦਾ ਹੈ ਜਿਹਦਾ ਨਾਮ ਬਲੀ ਕੰਧਾਰੀ ਹੈ। ਕਹਿੰਦੇ ਉਹਨੇ ਪਾਣੀ ਰੋਕ ਕੇ ਰੱਖਿਆ ਹੋਇਆ ਪਹਾੜ ਦੇ ਉੱਪਰ, ਜਾ ਕਹਿੰਦੇ ਛਕ ਆ ਉੱਪਰ ਜਾ ਕੇ। ਭਾਈ ਮਰਦਾਨਾ ਜੀ ਪਹਾੜ ਤੇ ਚੜ੍ਹ ਜਾਂਦੇ ਆ। ਭਾਈ ਮਰਦਾਨਾ ਜੀ ਪਾਣੀ ਦੀ ਪਿਆਸ ਬੁਝਾਉਣ ਵਾਸਤੇ ਉਸ ਪਹਾੜ ਤੇ ਚੜ੍ਹ ਜਾਂਦੇ ਹੈ ਜਿੱਥੇ ਕਹਿੰਦੇ ਇੱਕ ਫਕੀਰ ਜਿਹਦਾ ਨਾਮ ਬਲੀ ਕੰਧਾਰੀ ਹੈ, ਉਹ ਤਪੱਸਿਆ ਕਰ ਰਿਹਾ ਸੀ ਸੁੱਖ ਲੈਣ ਵਾਸਤੇ। ਤੇ ਗੁਰੂ ਪਿਆਰ ਵਾਲਿਓ ਗੁਰੂ ਨਾਨਕ ਪਾਤਸ਼ਾਹ ਕਹਿੰਦੇ ਭਾਈ ਮਰਦਾਨਾ ਜੀ ਜਾਓ ਅਤੇ ਜਾ ਕੇ ਫਕੀਰ ਕੋਲੋਂ ਪਾਣੀ ਪਾਣੀ ਮੰਗ ਲਓ, ਪਾਣੀ ਦੀ ਮੰਗ ਕਰ ਲਓ।
ਤੇ ਭਾਈ ਮਰਦਾਨਾ ਜੀ ਚੜ੍ਹ ਗਏ ਪਹਾੜ ਤੇ, ਕਹਿੰਦੇ ਜਾ ਕਰਕੇ ਵੇਖਿਆ ਬਲੀ ਕੰਧਾਰੀ ਬੈਠਾ ਹੋਇਆ, ਫਕੀਰ ਪਾਣੀ ਰੋਕਿਆ ਹੋਇਆ। ਤੇ ਭਾਈ ਮਰਦਾਨਾ ਜੀ ਵੇਖਦੇ ਰਹੇ ਤੇ ਵੇਖਦਿਆਂ ਵੇਖਦਿਆਂ ਨਾ ਜਾ ਕੇ ਸਲਾਮ ਕਰਕੇ ਕਹਿੰਦੇ, ਕਹਿਣ ਲੱਗੇ, ਹੇ ਪੀਰ ਜੀ, ਤੁਹਾਡੇ ਕੋਲ ਪਾਣੀ ਹੈ? ਮੈਨੂੰ ਪਾਣੀ ਦੀ ਬਹੁਤ ਪਿਆਸ ਲੱਗੀ ਹੈ, ਪਾਣੀ ਪਿਲਾ ਦਿਓ। ਮੈਨੂੰ ਨੀਚੇ ਕਿਤੇ ਵੀ ਪਾਣੀ ਨਹੀਂ ਮਿਲਿਆ। ਮੈਂ ਬਹੁਤ ਭਾਲ ਕੀਤੀ, ਚਾਰੇ ਪਾਸੇ ਵੇਖਿਆ ਵੀ, ਪਰ ਮੈਨੂੰ ਕਹਿੰਦੇ ਪਾਣੀ ਦੀ ਮੇਰੀ ਤ੍ਰੇਹ ਮਿਟੀ ਨਹੀਂ, ਭਾਵ ਕਿ ਪਾਣੀ ਮਿਲਿਆ ਹੀ ਨਹੀਂ, ਪਾਣੀ ਮੈਂ ਲੱਭ ਨਹੀਂ ਸਕਿਆ, ਕਿਤੇ ਹੈ ਹੀ ਨਹੀਂ ਪਾਣੀ ਨੀਚੇ। ਤੇ ਗੁਰੂ ਪਿਆਰ ਵਾਲਿਓ, ਬਲੀ ਕੰਧਾਰੀ ਕਹਿੰਦੇ ਸੋਚਣ ਲੱਗ ਪਿਆ ਵੀ ਇਹ ਮਨੁੱਖ ਕਿੱਦਾਂ ਪਹਾੜ ਦੇ ਉੱਪਰ ਚੜ੍ਹ ਆਇਆ ਸਿੱਧਾ ਹੀ। ਤੇ ਬਲੀ ਕੰਧਾਰੀ ਕਹਿੰਦੇ ਕਹਿੰਦੇ ਪਹਿਲਾਂ ਇਹ ਦੱਸੋ ਤੁਹਾਨੂੰ ਕਿੱਦਾਂ ਪਤਾ ਲੱਗਾ ਵੀ ਮੈਂ ਉੱਪਰ ਹਾਂ, ਮੈਂ ਤਪੱਸਿਆ ਕਰ ਰਿਹਾ, ਮੇਰੇ ਕੋਲ ਤੁਹਾਨੂੰ ਪਾਣੀ ਮਿਲ ਸਕਦਾ ਹੈ? ਤੇ ਭਾਈ ਮਰਦਾਨਾ ਜੀ ਉੱਥੇ ਗੁਰੂ ਨਾਨਕ ਪਾਤਸ਼ਾਹ ਜੀ ਉਸਤਤ ਕਰਨ ਲੱਗੇ। ਭਾਈ ਮਰਦਾਨਾ ਜੀ ਕਹਿੰਦੇ, ਪੀਰ ਜੀ, ਫਕੀਰ ਜੀ, ਮੇਰਾ ਮਾਲਕ ਹੈ ਸ੍ਰੀ ਗੁਰੂ ਨਾਨਕ ਪਾਤਸ਼ਾਹ ਜੀ। ਉਹ ਕਹਿੰਦੇ ਪਹਾੜ ਦੇ ਨੀਚੇ ਬੈਠੇ ਐ ਤੇ ਉਹਨਾਂ ਨੇ ਦੱਸਿਆ ਮੈਨੂੰ ਤੇ ਵੀ ਪਹਾੜ ਦੇ ਉੱਪਰ ਚੜ੍ਹ ਜਾ, ਉੱਥੇ ਇੱਕ ਫਕੀਰ ਤਪੱਸਿਆ ਕਰਦਾ ਪਿਆ, ਉਹਦੇ ਕੋਲ ਪਾਣੀ ਦਾ ਪ੍ਰਬੰਧ ਹੈ, ਉੱਥੇ ਜਾ ਕੇ ਛਕ। ਉਹ ਜਗਤ ਜਲੰਦਿਆਂ ਨੂੰ ਤਾੜਦਿਆਂ ਕਹਿੰਦੇ ਭੁੱਲੇ ਭਟਕਿਆਂ ਲੋਕਾਂ ਨੂੰ ਸਿੱਧੇ ਰਸਤੇ ਪਾਉਂਦਿਆਂ ਅਸੀਂ ਇਸੇ ਜਗ੍ਹਾ ਉੱਪਰ ਪਹੁੰਚੇ ਐ। ਉਹ ਬਹੁਤ ਹੀ ਮਹਾਨ ਨੇ, ਬੜੇ ਬੜੇ ਕੌਤਕ ਕਹਿੰਦੇ ਉਹਨਾਂ ਨੇ ਵਰਤਾਏ ਨੇ। ਤੇ ਗੁਰੂ ਪਿਆਰ ਵਾਲਿਓ, ਹੁਣ ਬਲੀ ਕੰਧਾਰੀ ਤੇ ਆਪ ਆਪਣੇ ਵਿੱਚ ਵੱਡਾ ਬਣਿਆ ਬੈਠਾ, ਉਹ ਕਿਸੇ ਦੀ ਉਸਤਤ ਥੋੜੀ ਜੜ ਸਕਦਾ ਹੈ। ਤੇ ਭਾਈ ਮਰਦਾਨਾ ਜੀ ਕਰ ਰਹੇ ਨੇ ਗੁਰੂ ਨਾਨਕ ਪਾਤਸ਼ਾਹ ਦੀ ਮਹਿਮਾ। ਹੁਣ ਬਲੀ ਕੰਧਾਰੀ ਨੂੰ ਕਿੱਦਾਂ ਚੰਗੀ ਲੱਗੇ? ਬਲੀ ਕੰਧਾਰੀ ਗੁੱਸੇ ਵਿੱਚ ਆ ਗਿਆ। ਪਾਣੀ ਕਹਿੰਦੇ ਮੈਥੋਂ ਮੰਗਦਾ ਪਿਆ, ਕਹਿੰਦੇ ਮਹਿਮਾ, ਕਹਿੰਦੇ ਗੀਤ ਕਹਿੰਦੇ ਆਪਣੇ ਗੁਰੂ ਦੇ ਗਾਈ ਜਾ ਰਹੇ ਆ ਗੁਰੂ ਨਾਨਕ ਪਾਤਸ਼ਾਹ ਦੇ। ਤੇ ਬਲੀ ਕੰਧਾਰੀ ਗੁੱਸੇ ਵਿੱਚ ਬੋਲਿਆ, ਕਹਿੰਦੇ ਤੇਰਾ ਨਾਂ ਕੀ ਹੈ? ਕਹਿੰਦੇ ਭਾਈ ਮਰਦਾਨਾ ਜੀ। ਕਹਿੰਦੇ ਮਰਦਾਨਿਆ, ਜੇ ਤੇਰੇ ਗੁਰੂ ਵਿੱਚ ਇੰਨੀ ਪਾਵਰ ਹੈ, ਤੂੰ ਉਹਨਾਂ ਦਾ ਸੇਵਕ ਹੈ, ਕਹਿੰਦੇ ਤੇਰਾ ਗੁਰੂ ਉਸ ਜਗ੍ਹਾ ਜਿੱਥੇ ਬੈਠਾ ਉੱਥੇ ਕਹਿੰਦੇ ਪਾਣੀ ਦਾ ਪ੍ਰਬੰਧ ਕਿਉਂ ਨਹੀਂ ਕਰ ਲੈਂਦਾ, ਪ੍ਰਗਟ ਕਿਉਂ ਨਹੀਂ ਕਰ ਲੈਂਦਾ, ਜੇ ਤੇਰਾ ਗੁਰੂ ਇੰਨੀ ਮਹਾਨ ਹੈ, ਸ਼ਕਤੀਸ਼ਾਲੀ ਹੈ? ਉਹ ਐਡੇ ਵੱਡੇ ਗੁਰੂ ਜਿਹਨੂੰ ਤੂੰ ਦੱਸ ਰਿਹਾ ਮੇਰਾ ਵੱਡਾ ਗੁਰੂ, ਸਭ ਤੇ ਵੱਡਾ ਸਤਿਗੁਰ ਨਾਨਕ, ਤੇ ਗੁਰੂ ਪਿਆਰ ਵਾਲਿਓ ਐਡਾ ਵੱਡਾ ਗੁਰੂ ਕਹਿੰਦੇ ਤੇਰਾ, ਫੇਰ ਵੀ ਤੂੰ ਉਹਨਾਂ ਦਾ ਸੇਵਕ ਬਣ ਕੇ ਮੇਰੇ ਕੋਲ ਆ ਕੇ ਪਾਣੀ ਦੀ ਮੰਗ ਕਿਉਂ ਕੀਤੀ ਬਈ?
ਤੇ ਭਾਈ ਮਰਦਾਨਾ ਜੀ ਕਹਿੰਦੇ ਗੁਰੂ ਨਾਨਕ ਪਾਤਸ਼ਾਹ ਨੇ ਦੱਸਿਆ ਸੀ ਤੁਹਾਡੇ ਕੋਲ ਪਾਣੀ ਹੈ, ਮੈਂ ਤਾਂ ਆ ਗਿਆ। ਤੇ ਬਲੀ ਕੰਧਾਰੀ ਬੁਰਾ ਭਲਾ ਬੋਲਿਆ ਭਾਈ ਮਰਦਾਨਾ ਜੀ ਨੂੰ, ਜਾ ਚੱਲ ਜਾ ਆਪਣੇ ਗੁਰੂ ਕੋਲ ਜਿਹਦੇ ਗੀਤ ਗਾਉਣਾ, ਜਿਹਦੀ ਮਹਿਮਾ ਕਰਦਾ, ਮੈਂ ਤੈਨੂੰ ਪਾਣੀ ਦੀ ਘੁੱਟ ਤੱਕ ਨਹੀਂ ਦੇਣੀ। ਤੇ ਭਾਈ ਮਰਦਾਨਾ ਜੀ ਚੁੱਪਚਾਪ ਗੁਰੂ ਨਾਨਕ ਪਾਤਸ਼ਾਹ ਦੇ ਕੋਲ ਆ ਕੇ ਸਾਰੀ ਗੱਲ ਦੱਸਦੇ ਐ। ਕਹਿੰਦੇ ਮਾਲਕ ਜੀ ਪਾਣੀ ਕਿੱਥੇ ਪਿਲਾਉਣਾ ਸੀ, ਉਹ ਤੇ ਕਹਿੰਦੇ ਹੰਕਾਰ ਵਿੱਚ ਫੁੱਲਿਆ ਪਿਆ, ਕਹਿੰਦੇ ਬੜੀ ਹਵਾ ਚੜੀ ਹੋਈ ਹੈ ਕਹਿੰਦੇ ਉਸ ਬੰਦੇ ਨੂੰ, ਤੇ ਤੁਸੀਂ ਫਕੀਰ ਦੱਸਦੇ ਹੋ ਵੀ ਰੱਬ ਦਾ ਫਕੀਰ ਆ ਉਹ। ਉਹਨੇ ਤੇ ਮੈਨੂੰ ਪਾਣੀ ਵੱਲ ਵੇਖਣ ਤੱਕ ਨਹੀਂ ਦਿੱਤਾ, ਪਿਲਾਉਣ ਦੀ ਗੱਲ ਤੇ ਦੂਰ। ਗੁਰੂ ਨਾਨਕ ਪਾਤਸ਼ਾਹ ਕਹਿੰਦੇ ਕਹਿੰਦੇ ਇੱਕ ਵਾਰ ਹੋਰ ਜਾ, ਉਹਨੂੰ ਕਹਿ ਦੇਵੀਂ ਵੀ ਅਸੀਂ ਵੀ ਰੱਬ ਦੇ ਭਗਤ ਆਂ ਤੇ ਤੁਸੀਂ ਵੀ ਰੱਬ ਦੇ ਭਗਤ ਹੋ, ਵੀ ਮੈਨੂੰ ਰੱਬ ਦੇ ਭਗਤ ਹੋਣ ਕਰਕੇ ਕਹਿੰਦੇ ਤੂੰ ਪਾਣੀ ਦੀ ਘੁੱਟ ਪਿਲਾ ਦੇ। ਕਹਿੰਦੇ ਇਹ ਵੀ ਆਖੀ ਮੈਂ ਵੀ ਖੱਤਰੀ ਐ ਤੇ ਤੂੰ ਵੀ ਖੱਤਰੀ ਐ, ਇਸ ਕਰਕੇ ਪਾਣੀ ਦੀ ਘੁੱਟ ਤੇ ਪਿਲਾ ਦੇ। ਪਾਣੀ ਦੇ ਤੇ ਲੋਕ ਜੱਗ ਕਰਦੇ ਆ, ਕਹਿੰਦੇ ਤੂੰ ਪਾਣੀ ਦੀ ਘੁੱਟ ਨਹੀਂ ਪਿਲਾ ਸਕਦਾ। ਤੇ ਭਾਈ ਮਰਦਾਨਾ ਜੀ ਫੇਰ ਚੜ੍ਹ ਗਏ ਪਹਾੜ ਤੇ। ਜਦੋਂ ਗਏ ਨਾ, ਬਲੀ ਕੰਧਾਰੀ ਫੇਰ ਵੇਖਦਾ ਫੇਰ ਆ ਗਿਆ। ਭਾਈ ਮਰਦਾਨਾ ਜੀ ਕਹਿੰਦੇ ਫਕੀਰ ਜੀ ਮੇਰੇ ਮਾਲਕ ਨੇ ਕਹਿੰਦੇ ਮੈਨੂੰ ਫੇਰ ਤੁਹਾਡੇ ਕੋਲ ਘੱਲ ਦਿੱਤਾ ਵੀ ਪਾਣੀ ਪਿਲਾ ਦਿਓ, ਪਾਣੀ ਬਿਨਾਂ ਜਾਨ ਨਿਕਲ ਨਿਕਲ ਜਾ ਰਹੀ ਹੈ, ਬੜੀ ਤ੍ਰੇਹ ਪਿਆਸ ਲੱਗੀ ਹੈ ਮੈਨੂੰ, ਪਾਣੀ ਪਿਲਾ ਦਿਓ। ਤੇ ਗੁਰੂ ਪਿਆਰ ਵਾਲਿਓ, ਭਾਈ ਮਰਦਾਨਾ ਜੀ ਨੂੰ ਕਹਿੰਦੇ ਬਲੀ ਕੰਧਾਰੀ ਹੋਰ ਵੀ ਬੁਰਾ ਬੋਲਿਆ। ਕਹਿੰਦੇ ਉਹਨਾਂ ਦੀ ਮਹਿਮਾ ਕਰਦਾ, ਉਹਨਾਂ ਦੀ ਉਸਤਤ ਕਰਦਾ, ਜਾ ਚਲਾ ਜਾ, ਇਦੂ ਮੁੜ ਕੇ ਕਹਿੰਦੇ ਮੇਰੇ ਕੋਲ ਪਹਾੜ ਤੇ ਨਾ ਜੀ ਤੂੰ, ਜਾ ਚਲਾ ਜਾ। ਤੇ ਕਈ ਇਤਿਹਾਸਕਾਰ ਕਈ ਸੁਣਾਉਣ ਵਾਲੇ ਨਾ ਗੁਰੂ ਪਿਆਰ ਵਾਲਿਓ, ਉਹਨਾਂ ਤੋਂ ਇਹ ਵੀ ਸੁਣਿਆ ਬਲੀ ਕੰਧਾਰੀ ਇੱਕ ਸੋਟੀ ਲੈ ਕੇ ਭਾਈ ਮਰਦਾਨਾ ਜੀ ਦੇ ਮਗਰ ਵੀ ਪੈ ਗਏ ਸਨ ਵੀ ਜਾ ਚਲਾ ਜਾ, ਮੁੜ ਕੇ ਨਾ ਜੀ। ਭਾਈ ਮਰਦਾਨਾ ਜੀ ਫੇਰ ਆ ਗਏ ਗੁਰੂ ਨਾਨਕ ਪਾਤਸ਼ਾਹ ਦੇ ਕੋਲੇ ਤੇ ਕਹਿਣ ਲੱਗੇ, ਕਹਿੰਦੇ ਹੇ ਸ੍ਰੀ ਗੁਰੂ ਨਾਨਕ ਪਾਤਸ਼ਾਹ ਜੀ, ਹੁਣ ਨਹੀਂ ਮੈਂ ਜਾਣਾ, ਚਾਹੇ ਪਾਣੀ ਬਿਨਾਂ ਮੇਰੀ ਜਾਨ ਕਿਉਂ ਨਾ ਚਲੀ ਜਾਵੇ। ਉਹ ਤੇ ਕਹਿੰਦੇ ਮਾਰਾਂ ਵੀ ਮਾਰਦਾ, ਕਹਿੰਦੇ ਬੁਰਾ ਭਲਾ ਵੀ ਬੋਲਦਾ, ਕਹਿੰਦੇ ਮੈਂ ਨਹੀਂ ਪੀਣਾ ਉਹਦੇ ਕੋਲੋਂ ਪਾਣੀ। ਜੇ ਕਹਿੰਦੇ ਤੁਸਾਂ ਕਿਰਪਾ ਕਰਦੇ ਹੋ ਤੇ ਰਹਿਮਤਾਂ ਕਰਦੇ ਹੋ, ਮੇਰੀ ਪਾਣੀ ਦੀ ਕਹਿੰਦੇ ਜਿਹੜੀ ਪਿਆਸ ਲੱਗੀ ਹੋਈ ਹੈ ਨਾ ਪਾਣੀ ਨੂੰ ਪੀਣ ਦੀ, ਕਹਿੰਦੇ ਉਹ ਬੁਝਾ ਸਕਦੇ ਹੋ। ਗੁਰੂ ਨਾਨਕ ਪਾਤਸ਼ਾਹ ਕਹਿੰਦੇ ਕੋਈ ਗੱਲ ਨਹੀਂ, ਜੇ ਕਹਿੰਦੇ ਪਾਣੀ ਤੈਨੂੰ ਨਹੀਂ ਪਿਲਾਇਆ ਨਾ ਬਲੀ ਕੰਧਾਰੀ ਨੇ, ਕਹਿੰਦੇ ਤੂੰ ਵੇਖ ਫਿਰ ਬਲੀ ਕੰਧਾਰੀ ਕਿੱਦਾਂ ਨੀਚੇ ਆਉਂਦਾ ਹੈ।
ਬਲੀ ਕੰਧਾਰੀ ਕਹਿੰਦੇ ਉਹਨੇ ਆਖਿਆ ਨਾ ਮੇਰੇ ਕੋਲੇ ਪਹਾੜ ਤੇ ਨਾ ਆ ਜੀ, ਕਹਿੰਦੇ ਪਹਾੜ ਤੋਂ ਨੀਚੇ ਕਿੱਦਾਂ ਲੈ ਕੇ ਆਉਣੇ ਆ, ਵੇਖ ਮਰਦਾਨਿਆ। ਗੁਰੂ ਨਾਨਕ ਪਾਤਸ਼ਾਹ ਆਪਣੇ ਹੱਥ ਵਿੱਚ ਇੱਕ ਸੋਟਾ ਰੱਖਦੇ ਸੀ। ਗੁਰੂ ਨਾਨਕ ਪਾਤਸ਼ਾਹ ਨੇ ਚੱਕਿਆ ਸੋਟਾ, ਉਸ ਪਹਾੜ ਦੀ ਜੜ ਦੇ ਵਿੱਚ ਜ਼ੋਰ ਦੇ ਨਾਲ ਮਾਰਿਆ। ਗੁਰੂ ਪਿਆਰ ਵਾਲੇ ਸੋਟਾ ਚੁੱਕਿਆ, ਪਹਾੜ ਦੀ ਜੜ ਦੇ ਵਿੱਚ ਜ਼ੋਰ ਨਾਲ ਮਾਰਿਆ, ਕਹਿੰਦੇ ਪਾਣੀ ਦਾ ਮੁਜੱਸਮਾ ਫੁੱਟ ਪਿਆ, ਉੱਥੋਂ ਪਾਣੀ ਪ੍ਰਗਟ ਹੋ ਗਿਆ ਕਹਿ ਲਈਏ। ਜਦੋਂ ਪਾਣੀ ਨਿਕਲਿਆ ਨਾ ਗੁਰੂ ਪਿਆਰ ਵਾਲਿਓ, ਪਾਣੀ ਦੀਆਂ ਧਾਰਾਂ ਵਹਿਣ ਲੱਗੀਆਂ। ਭਾਈ ਮਰਦਾਨਾ ਜੀ ਬੜੇ ਖੁਸ਼ ਹੋਏ ਤੇ ਕਹਿੰਦੇ ਆ ਧੰਨ ਸ਼੍ਰੀ ਗੁਰੂ ਨਾਨਕ ਦੇਵ ਜੀ। ਆਪਾਂ ਵੀ ਕਹਿ ਦਈਏ ਧੰਨ ਸ਼੍ਰੀ ਗੁਰੂ। ਹਾਂਜੀ, ਸਾਡਾ ਵੀ ਇਹ ਸਵਾਸ ਪਵਿੱਤਰ ਹੋ ਜੇ, ਸਾਡੀ ਜੀਭਾ ਪਵਿੱਤਰ ਹੋ ਜੇ ਕਿਤੇ ਗੁਰੂ ਨਾਨਕ ਪਾਤਸ਼ਾਹ ਦੇ ਨਾਮ ਵਾਲਿਆਂ ਤੋਂ ਅਸੀਂ ਵੀ ਤਰ ਜਾਈਏ, ਸਾਨੂੰ ਵੀ ਜਿਹੜੀਆਂ ਪਿਆਸਾਂ ਲੱਗੀਆਂ ਨੇ ਉਹ ਵੀ ਮਿਟ ਜਾਣ। ਜਿੱਦਾਂ ਭਾਈ ਮਰਦਾਨਾ ਜੀ ਨੇ ਫਿਰ ਉਸ ਕਹਿੰਦੇ ਪਾਣੀ ਦੇ ਮੁਜੱਸਮੇ ਵਿੱਚੋਂ, ਧਾਰਾਂ ਵਿੱਚੋਂ ਪਾਣੀ ਪੀਤਾ, ਆਪਣੀ ਪਿਆਸ ਬੁਝਾਈ ਤੇ ਗੁਰੂ ਨਾਨਕ ਪਾਤਸ਼ਾਹ ਜੀ ਨੂੰ ਧੰਨ ਧੰਨ ਆਖਿਆ। ਹੁਣ ਪਾਣੀ ਕਿੱਥੋਂ ਆ ਰਿਹਾ ਸੀ? ਪਾਣੀ ਗੁਰੂ ਨਾਨਕ ਪਾਤਸ਼ਾਹ ਨੇ ਉਸ ਰੱਬ ਦੀਆਂ ਬਖਸ਼ਿਸ਼ਾਂ ਸਦਕਾ, ਗੁਰੂ ਪਿਆਰ ਵਾਲੇ ਖੁਦ ਰੱਬ ਸਨ ਗੁਰੂ ਨਾਨਕ ਪਾਤਸ਼ਾਹ, ਕੀ ਨਹੀਂ ਸਨ ਕਰ ਸਕਦੇ। ਜਿਹੜਾ ਪਾਣੀ ਕਹਿੰਦੇ ਪਹਾੜ ਦੇ ਉੱਪਰ ਬਲੀ ਕੰਧਾਰੀ ਨੇ ਰੋਕਿਆ ਹੋਇਆ ਸੀ ਨਾ, ਉਹੀ ਪਾਣੀ ਗੁਰੂ ਨਾਨਕ ਪਾਤਸ਼ਾਹ ਦੇ ਮਾਰੇ ਹੋਏ ਸੋਟੇ ਦੇ ਕਾਰਨ ਸਾਰੇ ਦਾ ਸਾਰਾ ਕਹਿੰਦੇ ਪਹਾੜ ਤੋਂ ਨੀਚੇ ਆਉਣਾ ਸ਼ੁਰੂ ਹੋ ਗਿਆ। ਬਲੀ ਕੰਧਾਰੀ ਵੇਖਦਾ ਪਿਆ, ਇਹ ਕੀ ਹੋ ਗਿਆ? ਮੈਨੂੰ ਤੇ ਲੱਗਦਾ ਸੀ ਕੋਈ ਆਮ ਬੰਦਾ ਹੋਵੇਗਾ, ਕਹਿੰਦੇ ਇਹਨੇ ਕਰ ਕੀ ਦਿੱਤਾ? ਕਹਿੰਦੇ ਗੁਰੂ ਪਿਆਰ ਵਾਲਿਓ, ਬਲੀ ਕੰਧਾਰੀ ਹੋਰ ਵੀ ਗੁੱਸੇ ਵਿੱਚ ਆ ਗਿਆ। ਕਹਿੰਦੇ ਮੇਰਾ ਜਮਾ ਕੀਤਾ, ਮੇਰਾ ਰੋਕਿਆ ਪਾਣੀ ਵੀ ਨੀਚੇ ਨੂੰ ਲੈ ਗਏ ਐ, ਕਹਿੰਦੇ ਹੁਣ ਨਹੀਂ ਛੱਡਦਾ ਇਹਨਾਂ ਨੂੰ ਮੈਂ। ਤੇ ਬਲੀ ਕੰਧਾਰੀ ਨੇ ਬੜੇ ਵੱਡੇ ਆਕਾਰ ਦਾ ਪੱਥਰ ਉਸ ਉੱਚੇ ਪਹਾੜ ਤੋਂ ਨੀਚੇ ਵੱਲ ਨੂੰ ਸੁੱਟਿਆ। ਗੁਰੂ ਪਿਆਰ ਵਾਲਿਓ, ਭਾਈ ਮਰਦਾਨਾ ਜੀ ਕਹਿੰਦੇ ਪਿਆਸ ਤੇ ਬੁਝ ਗਈ ਐ। ਕਹਿੰਦੇ ਗੁਰੂ ਨਾਨਕ ਪਾਤਸ਼ਾਹ ਹੁਣ ਜਾਨ ਵੀ ਬਚਾ ਲਓ ਕਿਤੇ, ਉਸ ਕਹਿੰਦੇ ਪੱਥਰ ਦੇ ਨੀਚੇ ਆ ਕੇ ਨਾ ਮਰ ਜਾਈਏ। ਗੁਰੂ ਨਾਨਕ ਪਾਤਸ਼ਾਹ ਕਹਿੰਦੇ ਭਾਈ ਮਰਦਾਨਿਆ, ਉਹ ਜਿਸ ਸਾਹਿਬ ਨੇ ਸਾਜਿਆ ਕਹਿੰਦੇ ਚਿੰਤਾ ਤੇ ਉਹਨੂੰ ਐ, ਤੂੰ ਕਿਉਂ ਚਿੰਤਾ ਕਰਦਾ? ਤੂੰ ਚੇਤੇ ਕਰ, ਕਹਿੰਦੇ ਵਾਹਿਗੁਰੂ ਵਾਹਿਗੁਰੂ ਜਪ, ਵੇਖੀ ਕਹਿੰਦੇ ਕਿੱਦਾਂ ਪਹਾੜ ਫਿਰ ਅੱਧ ਵਿਚਕਾਰ ਹੀ ਆ ਕੇ ਰੁਕਦਾ। ਤੇ ਕਹਿੰਦੇ ਬਲੀ ਕੰਧਾਰੀ ਨੇ ਰੋੜਿਆ ਪੱਥਰ ਵੱਡੇ ਆਕਾਰ ਦਾ, ਕਹਿੰਦੇ ਐਸ ਕਰਕੇ ਰੋੜਿਆ ਜਿਹੜਾ ਪਾਣੀ ਕਹਿੰਦੇ ਜਿੱਥੋਂ ਨਿਕਲਦਾ ਪਿਆ ਪਾਣੀ ਦੇ ਉਸ ਨਿਕਲਣ ਵਾਲੀ ਜਗ੍ਹਾ ਤੇ ਪੱਥਰ ਟਿਕ ਜਾਏ, ਪਾਣੀ ਬੰਦ ਹੋ ਜੇ ਕਹਿੰਦੇ, ਤੇ ਮੇਰਾ ਪਾਣੀ ਮੇਰੇ ਕੋਲ ਰਹਿ ਜੇ ਜਿਹੜਾ ਬਾਕੀ ਰਹਿ ਗਿਆ, ਤੇ ਹੋਰ ਜਮ੍ਹਾਂ ਹੋਈ ਜਾਵੇ।
ਤੇ ਬਲੀ ਕੰਧਾਰੀ ਰੋੜਿਆ ਪੱਥਰ, ਗੁਰੂ ਨਾਨਕ ਪਾਤਸ਼ਾਹ ਨੇ ਐਸੀਆਂ ਬਖਸ਼ਿਸ਼ਾਂ ਕੀਤੀਆਂ, ਰਹਿਮਤਾਂ ਕੀਤੀਆਂ, ਪੱਥਰ ਦੇ ਵੱਲ ਆਪਣੀ ਨਿਗਾਹ ਮਾਰੀ ਹੈ ਗੁਰੂ ਨਾਨਕ ਪਾਤਸ਼ਾਹ ਨੇ। ਪੱਥਰ ਕਹਿੰਦੇ ਬਹੁਤਾ ਭਾਰੀ, ਬਹੁਤਾ ਵੱਡਾ ਸੀ ਗੁਰੂ ਪਿਆਰ ਵਾਲਿਓ, ਜਿਹੜੇ ਪਹਾੜ ਦੇ ਉੱਪਰ ਦਰਖਤ ਲੱਗੇ ਹੋਏ ਸਨ ਉਹਨਾਂ ਨੂੰ ਤੋੜਦਾ ਹੋਇਆ, ਅਨੇਕਾਂ ਪ੍ਰਕਾਰ ਦੇ ਪੱਥਰ ਵੀ ਪਏ ਸਨ, ਉਹਨਾਂ ਨੂੰ ਵੀ ਕਹਿੰਦੇ ਸਾਈਡ ਤੇ ਕਰਦਾ ਹੋਇਆ ਉਹ ਪੱਥਰ ਕਹਿੰਦੇ ਉਸ ਪਾਣੀ ਵਾਲੀ ਜਗ੍ਹਾ ਤੇ ਜਦੋਂ ਆਉਣ ਲੱਗਾ ਨਾ, ਗੁਰੂ ਨਾਨਕ ਪਾਤਸ਼ਾਹ ਨੇ ਆਪਣਾ ਹੱਥ ਕਰ ਦਿੱਤਾ, ਆਪਣਾ ਪੰਜਾ ਕਰ ਦਿੱਤਾ ਤੇ ਐਸੀ ਬਖਸ਼ਿਸ਼ ਹੋਈ, ਕਹਿੰਦੇ ਪੰਜੇ ਨਾਲ ਗੁਰੂ ਨਾਨਕ ਪਾਤਸ਼ਾਹ ਦੇ ਹੱਥ ਨਾਲ ਲੱਗ ਕੇ ਉਹ ਪੱਥਰ ਕਹਿੰਦੇ ਉਸੇ ਜਗ੍ਹਾ ਤੇ ਰੁਕ ਗਿਆ। ਆਖੋ ਸਤਨਾਮ, ਆਖੋ ਸਤਨਾਮ। ਉਹ ਪੱਥਰ ਦੀ ਤਾਕਤ ਨਹੀਂ ਹੋਈ ਵੀ ਮੈਂ ਅੱਗੇ ਨੂੰ ਲੰਘ ਜਾਵਾਂ, ਮੈਂ ਗੁਰੂ ਨਾਨਕ ਪਾਤਸ਼ਾਹ ਨੂੰ ਆਪਣੇ ਨੀਚੇ ਲੈ ਲਵਾਂ, ਮੈਂ ਲਤਾੜ ਦੇਵਾਂ। ਕਹਿੰਦੇ ਐਸੀਆਂ ਰਹਿਮਤਾਂ ਹੋਈਆਂ ਗੁਰੂ ਨਾਨਕ ਪਾਤਸ਼ਾਹ ਦੀਆਂ। ਉਹ ਕਹਿੰਦੇ ਹੱਥ ਗੁਰੂ ਨਾਨਕ ਪਾਤਸ਼ਾਹ ਨੇ ਆਪਣਾ ਪੰਜਾ ਜਦੋਂ ਅੱਗੇ ਕੀਤਾ, ਕਹਿੰਦੇ ਪੰਜਾ ਵੀ ਉਸ ਪੱਥਰ ਦੇ ਵਿੱਚ ਨੂੰ ਧੱਸ ਗਿਆ। ਇੰਨੀ ਪਾਵਰ, ਇੰਨਾ ਕਹਿੰਦੇ ਪ੍ਰਭਾਵ ਗੁਰੂ ਨਾਨਕ ਪਾਤਸ਼ਾਹ ਦਾ ਪੱਥਰ ਤੇ ਪਿਆ, ਪੱਥਰ ਵੀ ਭਾਗਾਂ ਵਾਲਾ ਹੋ ਗਿਆ। ਆਖੋ ਸਤਨਾਮ। ਉਹ ਪੱਥਰ ਕਹਿੰਦੇ ਜਿੱਥੇ ਗੁਰੂ ਨਾਨਕ ਪਾਤਸ਼ਾਹ ਨੇ ਰੋਕਣਾ ਚਾਹਿਆ ਉੱਥੇ ਰੋਕ ਦਿੱਤਾ। ਭਾਈ ਮਰਦਾਨਾ ਜੀ ਫੇਰ ਆਖਣ ਲੱਗੇ ਧੰਨ ਸ਼੍ਰੀ ਗੁਰੂ ਨਾਨਕ ਦੇਵ ਜੀ। ਫੇਰ ਧੰਨ ਤਾਂ ਕਿਹਾ ਵੀ ਧੰਨ ਧੰਨ ਕਿਹਾ ਭਾਈ ਮਰਦਾਨੇ ਨੇ। ਤੇ ਵੇਖਣ ਵਾਲੇ ਜਿਹੜੇ ਲੋਕੀ ਸਨ ਨਾ, ਜਿਨ੍ਹਾਂ ਜਿਨ੍ਹਾਂ ਨੂੰ ਪਤਾ ਲੱਗੀ ਗਿਆ, ਪਤਾ ਲੱਗੀ ਗਿਆ, ਸਭ ਕਹਿੰਦੇ ਚੱਲ ਕੇ ਗੁਰੂ ਨਾਨਕ ਪਾਤਸ਼ਾਹ ਦੇ ਕੋਲ ਪਹੁੰਚੇ। ਪਹਿਲਾਂ ਤੇ ਲੱਗਦਾ ਸੀ ਇਹ ਬਲੀ ਕੰਧਾਰੀ ਦੇ ਅੜਿੱਕੇ ਆ ਜਾਣਗੇ, ਇਹਨਾਂ ਨੂੰ ਮਾਰ ਮੁਕਾਏਗਾ, ਖਤਮ ਕਰ ਦੇਗਾ, ਪਰ ਉਹਨਾਂ ਨੂੰ ਨਹੀਂ ਪਤਾ ਸੀ ਇਸ ਜਗ੍ਹਾ ਤੇ ਬਲੀ ਕੰਧਾਰੀ ਦਾ ਭਲਾ ਕਰਨ ਵਾਸਤੇ ਆਏ ਹੈ ਗੁਰੂ ਨਾਨਕ ਪਾਤਸ਼ਾਹ। ਬਲੀ ਕੰਧਾਰੀ ਵੇਖਦਾ ਏ ਤੇ ਪੱਥਰ ਵੀ ਰੋਕ ਦਿੱਤਾ। ਕਹਿੰਦੇ ਹੁਣ ਅਹੰਕਾਰ ਢੈਲਾ ਪੈ ਗਿਆ। ਹੁਣ ਬਲੀ ਕੰਧਾਰੀ ਆਪ ਕਹਿੰਦੇ ਹੌਲੀ ਹੌਲੀ ਨਾ ਪੱਥਰ ਤੋਂ ਉਤਰਦਾ ਆਉਂਦਾ ਏ, ਆ ਕੇ ਗੁਰੂ ਨਾਨਕ ਪਾਤਸ਼ਾਹ ਦੇ ਚਰਨ ਪਕੜ ਲਏ। ਮੈਥੋਂ ਗਲਤੀ ਹੋ ਗਈ ਹੈ, ਮੈਂ ਤੁਹਾਡੇ ਸਿੱਖ ਨੂੰ, ਸੇਵਕ ਨੂੰ ਪਾਣੀ ਨਹੀਂ ਪਿਲਾਇਆ, ਮੈਂ ਤੇ ਉਂਝ ਹੀ ਫੁੱਲਿਆ ਫਿਰਦਾ ਸੀ। ਕਹਿੰਦੇ ਮੇਰੇ ਤੇ ਵਿੱਚ ਹੰਕਾਰ ਪੈਦਾ ਹੀ ਹੋ ਗਿਆ ਸੀ, ਬੜਾ ਹੀ ਹੰਕਾਰ, ਇੱਕ ਹੰਕਾਰ ਹੁੰਦਾ, ਇੱਕ ਬਹੁਤਾ ਹੀ ਹੰਕਾਰ। ਕਹਿੰਦੇ ਮੈਂ ਬਹੁਤਾ ਹੀ ਹੰਕਾਰ ਗਿਆ ਸੀ, ਤਾਂ ਕਰਕੇ ਤੁਹਾਡੀਆਂ ਰਹਿਮਤਾਂ ਬਖਸ਼ਾਂ ਸਦਕੇ ਹੁਣ ਮੇਰਾ ਮਨ ਨੀਵਾਂ ਹੋ ਗਿਆ। ਕਿਉਂ? ਨੀਵਿਆਂ ਰੁੱਖਾਂ ਨੂੰ ਫਲ ਲੱਗਦੇ ਆ ਭਾਈ, ਉੱਚਾ ਹੋ ਕੇ ਮਾਨ ਕਿਹੜੀ ਗੱਲ ਦਾ। ਉੱਚੇ ਦਰਖਤ ਬਿਨਾਂ ਫਲਾਂ ਤੋਂ ਰਹਿ ਜਾਇਆ ਕਰਦੇ ਆ, ਨੀਵੇਂ ਕਹਿੰਦੇ ਫਲਾਂ ਨਾਲ ਭਰ ਜਾਇਆ ਕਰਦੇ ਆ। ਹੁਣ ਬਲੀ ਕੰਧਾਰੀ ਕਹਿੰਦੇ ਚਰਨਾਂ ਤੇ ਆ ਕੇ ਡਿੱਗ ਪਿਆ। ਗੁਰੂ ਨਾਨਕ ਪਾਤਸ਼ਾਹ ਕਹਿੰਦੇ ਕਹਿੰਦੇ ਬਲੀ ਕੰਧਾਰੀ ਫਕੀਰ ਜੀ, ਇੰਨਾ ਮਾਨ ਨਹੀਂ ਕਰੀਦਾ, ਜੇ ਮਾਨ ਕਰਨਾ ਹੀ ਆ ਨਾ, ਕਹਿੰਦੇ ਚੰਗੇ ਹੋਣ ਦਾ ਕਰੀਏ, ਬੁਰਾ ਹੋ ਕੇ ਕਹਿੰਦੇ ਕਾਹਦਾ ਮਾਨ ਕਰਨਾ, ਐਸਾ ਮਾਨ ਨਾ ਕਰੀਏ ਜਿਹੜਾ ਸਾਨੂੰ ਲੈ ਡੁੱਬੇ।
ਜੇ ਮਾਨ ਬਹੁਤਾ ਕਰਾਂਗੇ, ਹੰਕਾਰ ਕਰਾਂਗੇ ਤੇ ਗਲਤ ਕਾਰਜ ਕਰਾਂਗੇ, ਕੰਮ ਕਰਾਂਗੇ, ਕਹਿੰਦੇ ਲੈ ਡੁੱਬਣਗੇ ਸਾਨੂੰ ਸਾਡੇ ਮਾੜੇ ਕਰਮ। ਕਹਿੰਦੇ ਫਕੀਰ ਜੀ ਹੁਣ ਸੱਚਾ ਫਕੀਰ ਬਣ ਜਾ, ਐਵੇਂ ਲੋਕ ਲੱਜੋਂ ਕਹਿੰਦੇ ਤੂੰ ਫਕੀਰ ਬਣਿਆ ਹੋਇਆ, ਮੈਂ ਰੱਬ ਨੂੰ ਪ੍ਰਾਪਤ ਕਰਨਾ, ਮੈਂ ਸੁੱਖ ਲੈਣੇ ਐ। ਕਹਿੰਦੇ ਐਵੇਂ ਸੁੱਖ ਨਹੀਂ ਮਿਲਦੇ, ਉਹ ਐਵੇਂ ਸੁੱਖ ਨਹੀਂ ਮਿਲਦੇ। ਉੱਚਾ ਪਹਾੜ ਤੇ ਚੜ੍ਹ ਕੇ ਬਹਿ ਗਿਆ, ਲੋਕ ਪਾਣੀ ਬਿਨਾਂ ਤਰਸਦੇ ਪਏ ਐ ਤੇ ਤੂੰ ਪਾਣੀ ਰੋਕ ਕੇ ਬੈਠਾ ਵੀ ਲੋਕ ਮੇਰੇ ਕੋਲ ਆਉਣ, ਮੇਰੇ ਗੀਤ ਗਾਉਣ, ਮਹਿਮਾ ਕਰਨ ਤਾਂ ਪਾਣੀ ਛੱਡਾਂਗਾ। ਐਦਾਂ ਰੱਬ ਨਹੀਂ ਮਿਲਣਾ। ਕਹਿੰਦੇ ਭਲੇ ਦੇ ਵਿੱਚ ਹੀ ਭਲਾ, ਜੇ ਲੋਕਾਂ ਦਾ ਭਲਾ ਮੰਗੇਗਾ ਕਰੇਗਾ ਨਾ, ਕਹਿੰਦੇ ਫੇਰ ਤੇਰਾ ਭਲਾ ਹੋਵੇਗਾ। ਉਹ ਇਹਨਾਂ ਲੋਕਾਂ ਵਿੱਚ ਹੀ ਕਹਿੰਦੇ ਰੱਬ ਵਸਦਾ। ਗੁਰੂ ਨਾਨਕ ਪਾਤਸ਼ਾਹ ਕਹਿੰਦੇ ਹੁਣ ਫਕੀਰ ਨੇ ਵੀ, ਉਸ ਬਲੀ ਕੰਧਾਰੀ ਨੇ ਵੀ ਗੁਰੂ ਨਾਨਕ ਪਾਤਸ਼ਾਹ ਦੇ ਚਰਨਾਂ ਦੀ ਪਹੁਲ ਲਈ ਹੈ, ਭਾਵ ਅੰਮ੍ਰਿਤ ਲਿਆ ਗੁਰੂ ਨਾਨਕ ਪਾਤਸ਼ਾਹ ਤੋਂ। ਤੇ ਬਲੀ ਕੰਧਾਰੀ ਵੀ ਹੁਣ ਗੁਰੂ ਨਾਨਕ ਪਾਤਸ਼ਾਹ ਦਾ ਸਿੱਖ ਬਣ ਗਿਆ। ਬਲੀ ਕੰਧਾਰੀ ਰਿਹਾ ਤੇ ਪਹਾੜ ਦੇ ਉੱਪਰ ਹੁਣ ਪਾਣੀ ਨਹੀਂ ਰੋਕਿਆ, ਹੁਣ ਲੋਕਾਂ ਦਾ ਬੁਰਾ ਨਹੀਂ ਕੀਤਾ, ਆਪ ਤਪੱਸਿਆ ਕਰਦਾ ਰਿਹਾ, ਤਪੱਸਿਆ ਕਰਦਾ ਰਿਹਾ। ਜਿਹੜਾ ਹੰਕਾਰ ਬਚ ਗਿਆ ਸੀ, ਗੁਰੂ ਨਾਨਕ ਪਾਤਸ਼ਾਹ ਨੇ ਗੁਰਮੰਤਰ ਦਿੱਤਾ ਤੇ ਜਪਦਿਆਂ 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 ਕਹਿੰਦੇ ਉਹ ਹੰਕਾਰ ਵੀ ਹੁਣ ਚਕਨਾ ਚੂਰ ਹੋ ਗਿਆ, ਟੁੱਟ ਗਿਆ। ਹੁਣ ਮਨ ਵਿੱਚ ਪ੍ਰੇਮ ਜਾਗ ਗਿਆ। ਜਦੋਂ ਪ੍ਰੇਮ ਜਾਗ ਪਿਆ ਫਿਰ ਤੁਹਾਨੂੰ ਪਤਾ ਹੀ ਹੈ, ਜਿਨ ਪ੍ਰੇਮ ਕੀਓ ਤਿਨ ਹੀ ਪ੍ਰਭ ਪਾਇਓ। ਕਹਿੰਦੇ ਫਿਰ ਪ੍ਰਭੂ ਮਿਲ ਜਾਇਆ ਕਰਦਾ। ਗੁਰੂ ਪਿਆਰ ਵਾਲਿਓ, ਅੱਗੇ ਗੁਰੂ ਨਾਨਕ ਪਾਤਸ਼ਾਹ ਕਾਬਲ ਦੀ ਧਰਤੀ ਤੇ ਜਾਣਗੇ, ਜਿੱਥੋਂ ਛੇਵੇਂ ਪਾਤਸ਼ਾਹ ਵਾਸਤੇ ਸਿੱਖ ਘੋੜੇ ਲੈ ਕੇ, ਮਹਿੰਗੇ ਮਹਿੰਗੇ ਕੀਮਤੀ ਘੋੜੇ ਲੈ ਕੇ ਆਉਂਦੇ ਸੀ ਨਾ, ਉਸ ਜਗ੍ਹਾ ਤੇ ਗੁਰੂ ਨਾਨਕ ਪਾਤਸ਼ਾਹ ਨੇ ਪਹਿਲਾਂ ਚਰਨ ਪਾਏ।